ਸਤਨਾ ਧਨ ਵਾਹਿਗੁਰੂ ਸਾਹਿਬ ਜੀਓ ਤਨਾਸਰੀ ਮਹਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨ ਪੜੇ ਆਣਾ ਦਰਗ ਹੈ ਘੜੀਏ ਤੀਨੇ ਲੇਖ ਖੋਟਾ ਕਾਮ ਨਾ ਆਵੇ ਵੇਖ ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਆਖੈ ਸਭ ਕੋਏ ਰਹਾ ਕਾਦੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾ ਵੈ ਜੀਆ ਖਾਏ ਜੋਗੀ ਜੋਤ ਨਾ ਜਾਣੇ ਅੰਧ ਤੀਨੇ ਉਜਾੜੇ ਕਾ ਮੰਦ ਸੋ ਜੋਗੀ ਜੋ ਜਗਤ ਪਛਾਣੇ ਗੁਰ ਪ੍ਰਸਾਦੀ ਏ ਕੋ ਜਾਣੇ ਤਾਜੀ ਸੋ ਜੋ ਉਲਟੀ ਕਰੇ ਗੌਰ ਪ੍ਰਸਾਦੀ ਜੀਵਤ ਮਰੇ ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ ਆਪ ਤਰੇ ਸਗਲੇ ਕੁਲ ਤਰੇ ਦਾਨ ਸੁਬੰਧ ਸੋਈ ਦਿਲ ਧੋਵੇ ਮੁਸਲਮਾਨ ਸੋਈ ਮਲ ਖੋਵੇ ਪੜਿਆ ਬੂਝੈ ਸੋ ਪਰਵਾਨ ਜਿਸ ਸਿਰ ਦਰਗ ਹੈ ਕਾ ਨਿਸ਼ਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾ ਧਨ ਵਾਹਿਗੁਰੂ ਸਾਹਿਬ ਜੀਓ ਤਨਾਸਰੀ ਮਹਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨ ਪੜੇ ਆਣਾ ਦਰਗ ਹੈ ਘੜੀਏ ਤੀਨੇ ਲੇਖ ਖੋਟਾ ਕਾਮ ਨ ਆਵੇ ਵੇਖ ਨਾਨਕ ਜੇ ਵਿਚ ਰੂਪਾ ਹੋਏ ਖਰਾ ਖਰਾ ਆਖੈ ਸਭ ਕੋਏ راہ ਕਾਦੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾ ਵੇ ਜੀਆ ਖਾਏ ਜੋਗੀ ਜੋਤ ਨਾ ਜਾਣੇ ਅੰਧ ਤੀਨੇ ਉਜਾੜੇ ਕਾ ਮੰਦ ਸੋ ਜੋਗੀ ਜੋ ਜੋਗ ਤਪਛਾਣੇ ਗੁਰ ਪ੍ਰਸਾਦੀ ਏ ਕੋ ਜਾਣੇ ਤਾਜੀ ਸੋ ਜੋ ਉਲਟੀ ਕਰੇ ਗੁਰ ਪ੍ਰਸਾਦੀ ਜੀਵਤ ਮਰੇ ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ ਆਪ ਤਰੇ ਸਗਲੇ ਕੁਲ ਤਰੇ ਦਾਨ ਸੁਬੰਧ ਸੋਈ ਦਿਲ ਧੋਵੇਂ ਮੁਸਲਮਾਨ ਸੋਈ ਮਾਲਕ ਹੋਵੇ ਪੜਿਆ ਬੂਝੈ ਸੋ ਪਰਵਾਣ ਜਿਸ ਸਿਰਦਰਗ ਹੈ ਕਾ ਨੀਸ਼ਾਨ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾ ਧਨ ਵਾਹਿਗੁਰੂ ਸਾਹਿਬ ਜੀਓ ਤਨਾਸਰੀ ਮਹਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨ ਪੜੇ ਆਣਾ ਦਰਗ ਹੈ ਘੜੀਏ ਤੀਨੇ ਲੇਖ ਖੋਟਾ ਕਾਮ ਨ ਆਵੇ ਵੇਖ ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਆਖੈ ਸਭ ਕੋਏ ਰਹਾ ਕਾਦੀ ਕੂੜ ਬੋਲ ਮਲ ਖਾਏ براہمنوے جیا کھائے جوگی جگت نہ جانے آند تین اجاڑے کا بند سو جوگی جو جگت پچھانے گرپرسادیے کو جانے ਤਾਜੀ ਸੋ ਜੋ ਉਲਟੀ ਕਰੇ ਗੌਰ ਪ੍ਰਸਾਦੀ ਜੀਵਤ ਮਰੇ ਸੋ ਬ੍ਰਾਹਮਣ ਜੋ ਬ੍ਰह्म ਵਿਚਾਰੇ ਆਪ ਤਰੇ ਸਗਲੇ ਕੁਲ ਤਰੇ ਦਾਨ ਸੁਬੰਦ ਸੋਈ ਦਿਲ ਧੋਵੇਂ ਮੁਸਲਮਾਨ ਸੋਈ ਮਲ ਖੋਵੇ ਪੜਿਆ ਬੂਝੈ ਸੋ ਪਰਵਾਨ ਜਿਸ ਸਿਰ ਦਰਗ ਹੈ ਕਾ ਨਿਸ਼ਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾ ਧਨ ਵਾਹਿਗੁਰੂ ਸਾਹਿਬ ਜੀਓ ਤਨਾਸਰੀ ਮਹਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨ ਪੜੇ ਆਣਾ ਦਰਗ ਹੈ ਕੜੀਏ ਤੀਨੇ ਲੇਖ ਖੋਟਾ ਕਾਮ ਨ ਆਵੇ ਵੇਖ ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਆਖੈ ਸਭ ਕੋਏ ਰਹਾ ਕਾਦੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾ ਵੈ ਜਿਆ ਖਾਏ ਜੋਗੀ ਜੋਤ ਨਾ ਜਾਣੇ ਅੰਧ ਤੀਨੇ ਉਜਾੜੇ ਕਾ ਮੰਦ ਸੋ ਜੋਗੀ ਜੋ ਜੋਗ ਤਪਛਾਣੇ ਗੁਰ ਪ੍ਰਸਾਦੀ ਏ ਕੋ ਜਾਣੇ ਤਾਜੀ ਸੋ ਜੋ ਉਲਟੀ ਕਰੇ ਗੁਰ ਪ੍ਰਸਾਦੀ ਜੀਵਤ ਮਰੇ ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ ਆਪ ਤਰੇ ਸਗਲੇ ਕੁਲ ਤਾਰੇ ਦਾਨ ਸੁਬੰਧ ਸੋਈ ਦਿਲ ਧੋਵੇ ਮੁਸਲਮਾਨ ਸੋਈ ਮਾਲਕ ਹੋਵੇ ਪੜਿਆ ਬੂਜੈ ਸੋ ਪਰਵਾਣ ਜਿਸ ਸਿਰਦਰਗ ਹੈ ਕਾ ਨੀਸ਼ਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ